ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਆਈ ਹੋਈ ਸੀਗੀ ਪਿੰਡ ਆਪਣੇ ਪੇਕੇ ਘਰ, ਹਨਾ। ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਬ੍ਰਦਰ ਦੀ ਮੈਰਿਜ ਹੋਈ ਹੈ ਮੇਰੇ ਦੀ, ਉਹਦੇ ਕਰਕੇ ਮੈਂ ਇੱਥੇ ਹੀ ਸੀਗੀ ਤੇ ਮੈਂ ਤੇ ਭੂਆ ਜੀ ਰਹਿ ਗਏ ਸੀਗੇ, ਬਾਕੀ ਸਾਰੇ ਚਲੇ ਗਏ। ਚਲੋ ਹੁਣ ਮੈਂ ਜਿਹੜਾ ਹੈਗਾ ਦੁਕਾਨਾਂ ਬੰਦ ਕਰਕੇ ਆਈ ਤੀ ਜੀ, ਜਦੋਂ ਫਿਰ ਦੁਕਾਨਾਂ ਖੋਲ੍ਹਣੀਆਂ ਫਿਰ ਹੁਣ ਸਾਰਿਆਂ ਨੂੰ ਕਿਹਾ ਹੋਇਆ ਹਨਾ, ਤੇ ਫਿਰ ਔਖਾ ਹੋ ਜਾਂਦਾ ਵਿਚਾਲੇ ਕੰਮ ਛੱਡਣਾ। ਹੁਣ ਹੀ ਮੈਂ ਰਹਿ ਜੂੰਗੀ, ਫਿਰ ਚਲੋ ਭੈਣ ਉਰੀ ਆ ਜਾਣਗੇ ਬਦਲ ਬਦਲ ਕੇ, ਕਿਉਂਕਿ ਘਰੇ ਵੀ ਕੋਈ ਹੈ ਨਹੀਂ ਹਨਾ। ਸਾਰਿਆਂ ਨੂੰ ਪਤਾ ਹੀ ਹੈ ਪਿਛਲੇ ਮਹੀਨਿਆਂ ਦੇ ਵਿੱਚ ਮੰਮਾ ਵੀ ਮੇਰੇ ਐਕਸਪਾਇਰ ਹੋ ਗਏ ਸੀਗੇ, ਉਹਦੇ ਕਰਕੇ ਹਜੇ ਇਹਨੂੰ ਵਿਚਾਰੀ ਨੂੰ, ਭਰਜਾਈ ਨੂੰ ਪਤਾ ਵੀ ਨਹੀਂ, ਨਵੀਂ ਨਵੀਂ ਹੈ ਹਨਾ। ਚਲੋ ਕਿਉਂਕਿ ਪਿੰਡ ਦੇ ਵਿੱਚੋਂ ਵੀ ਕੋਈ ਆ ਜਾ ਰਹੇ ਨੇ ਸ਼ਗਨ ਵਗੈਰਾ ਦੇਣ ਵਾਲੇ ਹਨਾ, ਇੰਨੇ ਹੌਲੀ ਹੌਲੀ ਪਤਾ ਲੱਗ ਜੂਗਾ। ਅੱਜ ਜਿਹੜੀ ਹੈਗੀ ਮੇਰੀ ਮੈਰਿਜ ਐਨੀਵਰਸਰੀ ਵੀ ਹੈ ਜੀ, ਤੇ ਕੱਲ੍ਹ ਨੂੰ ਮੈਂ ਪਿੰਡ ਜਾਣਾ ਸੀਗਾ। ਤੇ ਅੱਜ ਹੁਣ ਕੁਲਵਿੰਦਰ ਜੀ ਤੇ ਹਰਸ ਆਏ ਆ, ਕੇਕ ਵਗੈਰਾ ਲੈ ਕੇ ਆਏ ਆ ਖਾਣ ਪੀਣ ਨੂੰ। ਕਹਿੰਦੇ ਵੀ ਸੀਗੇ ਕਿ ਬਾਹਰ ਚੱਲਦੇ ਆ, ਤੇ ਮੇਰਾ ਬਸ ਮੰਮਾ ਕਰਕੇ, ਮੇਰੇ ਕਰਕੇ ਦਿਲ ਹੀ ਨਹੀਂ ਸੀਗਾ ਕਰਦਾ ਕਿਤੇ ਵੀ ਬਾਹਰ ਜਾਣ ਨੂੰ। ਅੱਗੇ ਅਸੀਂ ਹਰ ਇੱਕ ਸਾਲ ਬਾਹਰ ਹੀ ਜਾਂਦੇ ਹਾਂ ਜੀ, ਘੁੰਮਣ ਫਿਰਨ ਜਾਂਦੇ ਹੁੰਦੇ ਹਾਂ, ਡਿਨਰ ਵਗੈਰਾ ਬਾਹਰ ਹੀ ਕਰਕੇ ਆਉਂਦੇ ਹਾਂ। ਇਸ ਵਾਰੀ ਚਲੋ ਕੇਕ ਲਿਆਏ, ਘਰੇ ਕਟਿੰਗ ਕਰ ਲੈਂਦੇ ਹਾਂ, ਵੈਸੇ ਤਾਂ ਕੋਈ ਪਲਾਨ ਨਹੀਂ ਸੀਗਾ। ਇੱਕ ਲਵੇ ਸਾਡੇ ਗੁਆਂਢੀਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀਗੇ ਜੀ, ਉਹਨਾਂ ਦੇ ਕੀਰਤਨ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਸੀਗਾ।
ਆ ਜਾ ਭੂਆ, ਤੂੰ ਵੀ ਬੈਠਿਓ।
ਤੇਰੇ ਬਿਨਾਂ ਤਾਂ ਮਜ਼ਾ ਨਹੀਂ ਆਉਣਾ ਮੈਨੂੰ। ਇਕੱਠੀਆਂ ਪੈਂਦੀਆਂ ਭੂਆ ਭਤੀਜੀ, ਰਾਤ ਨੂੰ ਨਾ ਇਹਨੂੰ ਨੀਂਦ ਆਉਂਦੀ ਹੈ ਨਾ ਮੈਨੂੰ ਨੀਂਦ ਆਉਂਦੀ ਹੈ। ਐ ਨਹੀਂ ਪਤਾ ਅੱਧੀ ਰਾਤ ਨੂੰ ਅਸੀਂ ਗੱਲਾਂ ਮਾਰਨ ਲੱਗ ਜਾਂਦੇ। ਮੇਰੀ ਭੂਈ ਲੈ ਮੈਂ ਦੇਵਾਂ। ਦਵਾਈ ਲੈਂਦੀ ਮੈਂ ਕਦੇ ਦੇਖੀ ਨਹੀਂ ਹੈ ਨਹੀਂ। ਤੇਰੇ ਤਾਂ ਫੱਕੀ ਜਿਹੀ ਸਮੈਲ ਆਉਂਦੀ ਹੈ ਝੋਲੇ ਚੋਂ। ਅਸੀਂ ਤਾਂ ਬੈਠੇ ਤੇ ਜੀ ਆਈ ਲਿਬੜੇ ਤਿਬੜੇ।
ਵਿਆਹ ਨੂੰ ਪੱਗ ਕਿਸੇ ਨੇ ਨਹੀਂ।
ਚੱਲ ਆ ਜਾ, ਚੱਲ ਆ ਜਾ, ਕੇਕ ਕੱਟੀਏ।
ਮੈਂ ਉੱਥੇ
ਆ ਜਾ, ਉਰੇ ਆ ਜਾ ਪਾਪਾ। ਅੱਜ ਮੇਰੇ ਪਾਪਾ ਜੀ ਨਾਲ ਪਹਿਲੀ ਵਾਰ ਐਨੀਵਰਸਰੀ ਮਨਾ ਰਹੀ ਹਾਂ ਮੈਂ, ਹਨਾ? ਪਰ ਦਿਨ ਯਾਦ ਸੀਗਾ ਇਹਨਾਂ ਨੂੰ। ਕੱਲ ਮੈਨੂੰ ਕਹਿੰਦੇ, ਮੇਰੇ ਦਿਮਾਗ ਚੋਂ ਨਿਕਲ ਗਿਆ। ਕੱਲ ਮੈਨੂੰ ਕਹਿੰਦੇ ਚਾਰ ਤਰੀਕ ਹੈ ਕੱਲ ਨੂੰ, ਕਹਿੰਦੇ ਤੈਨੂੰ ਪਤਾ ਵੀ ਕੀ ਹੈ? ਮੈਂ ਤਾਂ ਭੁੱਲ ਗਈ ਸੀ।
ਆਹੀ
ਟਰੇ ਪਈ ਤੀ, ਉਹ ਡਰਾਅ ਜਿਹਾ ਖੋਲ ਕੇ ਉਹਦੇ ਵਿੱਚ।
ਜਾਣ ਕੇ ਕਹਾ ਆਹੀ ਕਹਿੰਦੀ ਆ।
ਤੁਸੀਂ ਲੰਘੋ ਵੀਰ।
ਲਿਫਾਫਾ ਜਿਹਾ ਫੜਾ।
ਹੈਂ, ਤੁਸੀਂ ਦੋਏ ਇੱਧਰ ਆ ਜਾ ਕੇ।
ਤੂੰ ਇੱਧਰ ਆ ਜਾ ਕੇ।
ਭੂਆ ਨੂੰ ਵੀ ਬੁਲਾ ਲਾ ਉਰੇ।
ਭੂਆ ਨੂੰ ਪਾਪੇ ਕੋਲ ਕਰ।
ਨਹੀਂ, ਤੁਸੀਂ ਬੈਠੋ ਇੱਥੇ, ਮੈਂ ਇੱਥੇ ਬੈਠੀ।
ਤੁਸੀਂ ਦੋਨੇ ਉਰੇ ਆ, ਤੂੰ ਉਰੇ ਆ ਜਾ।
ਭੂਆ ਤੂੰ ਉਰੇ ਆ।
ਉਹ ਚੋਂ ਕੱਢਣਾ।
ਤੂੰ ਉਰੇ ਬੈਠ, ਮੈਂ ਬਹਿ ਜੂ ਫਿਰ।
ਉਹ ਚੋਂ ਨਹੀਂ ਨਿਕਲਣਾ ਹੈਗਾ। ਕਰਦ ਵੀ ਚੱਕ ਲੈ ਰਾਤ।
ਅਜੇ ਬਰਾਤ ਉਰੇ ਫਿਰਦੀ ਵਿਆਹ ਦਿਨ ਤੁਸੀਂ ਗਏ ਨਹੀਂ
ਅਰੇ ਜੇ ਪੁੱਠੇ ਵਾਲੇ ਚੱਕ ਲੈ ਫਿਰ ਹੈ ਨਹੀਂ।
ਜਦੋਂ ਵਿਆਹ ਵਿਆਹ ਕੇ ਲਗਿਆ।
ਹਰਸ ਦੇ ਐਡੀ ਦੂਰੋਂ ਨਹੀਂ ਹਰਸ ਨੇ ਕੁਝ ਵਧੀਆ ਦਿਖਾਉਣਾ।
ਅਜੇ ਬਰਾਤ ਉਰੇ ਦੀ ਹਨਾ, ਗਏ ਜਾਂਦੇ ਜੇ ਬਾਗੇ ਦੇ ਸੋਦੇ। ਤੇਰੇ ਫੋਨ ਨਾਲ ਇੱਕ ਫੋਟੋ ਖਿੱਚੀ ਸਾਰਿਆਂ ਨੂੰ, ਉਹ ਤੇ ਸਾਫ਼ ਹੋ
ਹਨਾ ਫੈਣੀ ਵੀ ਇਹਨਾਂ ਨੇ ਲੋਟ ਆਉਂਦੇ
ਇਹ ਤਾਂ ਬਰਬਰ ਵਾਲਾ ਕੰਮ ਤਾਂ ਕੱਚਾ ਰਹਿ ਗਿਆ ਯਾਰ।
ਆਹ ਚ ਕੀ ਹੈਗਾ?
ਉਹ ਉੱਥੇ ਨੇ ਬਰਬਰ ਵਾਲਾ ਸਾਰੇ ਗਾਂ ਤੱਕ ਜਾਂਦਾ, ਬਾਜ਼ਾਰ ਜਾਣਾ ਪੈਂਦਾ ਜੇ ਕਿਤੇ ਨੂੰ।
ਅੱਛਾ ਚੱਲ ਕੋਈ ਨੀ। ਪਰ ਕਰਾ ਵੀ ਬਾਲੇ ਲਿਆਂਦੇ ਨੇ।
ਕੁਲਚੇ ਦੇ ਤੇ।
ਹੋਰ ਫਿਰ ਉਦੋਂ
ਮੈਂ ਤਾਂ ਪੀਜ਼ਾ ਕਿਹਾ।
ਹੁਣ ਤਾਂ ਕਿਲੋ ਪਨੀਰ ਆ ਜਾਂਦਾ ਮੈਂ
ਆ ਲਾ ਦੀ ਪਹਿਲਾਂ। ਨਹੀਂ, ਐਵੇਂ ਕੱਟ ਦੇ ਐਵੇਂ ਕੱਟ ਦੀ।
ਨੇੜੇ ਪਿਆ ਬਾਤ ਸੱਚੀ ਗੱਲ ਹੈ। ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ। ਪਰ ਹੁਣ ਕਿਤੇ ਨਹੀਂ ਦੋ ਫੋਟੋ ਬਣਾ ਦੇ
ਛੱਡ ਦੋ, ਛੱਡ ਦੋ ਪਾਪਾ।
ਚਮਚਾ
ਇੱਕ ਹੋਰ ਤੇ ਚਮਚਾ, ਹਰਸ ਹੋਰ ਚਮਚਾ ਲਿਆ ਕੇ ਦੇ ਉੱਥੋਂ। ਲਓ ਜੀ, ਕੇਕ ਜਿਹੜਾ ਹੈਗਾ ਆਪਾਂ ਨੇ ਕਟਿੰਗ ਕਰ ਲਿਆ। ਜਿਹੜਾ ਹੈਗਾ ਪਹਿਲੀ ਵਾਰ ਮੈਂ ਪੇਕਿਆਂ ਦੇ ਨਾਲ ਮੈਰਿਜ ਐਨੀਵਰਸਰੀ ਜਿਹੜੀ ਹੈਗੀ ਮਨਾਈ ਹੈ। ਇਹ ਮੇਰੇ ਨਾਲ ਬੈਠੇ ਆ ਜੀ ਮੇਰੇ ਪਾਪਾ ਜੀ, ਇੱਧਰ ਮੇਰੇ ਭੂਆ ਜੀ ਬੈਠੇ ਆ, ਭਾਈ ਭਰਜਾਈ ਸਾਰੇ ਜਾਣੇ ਸੀਗੇ। ਚਲੋ ਜੇ ਅੱਜ ਮੰਮਾ ਹੁੰਦੇ ਹਨਾ ਤਾਂ ਹੋਰ ਵੀ ਜ਼ਿਆਦਾ ਖੁਸ਼ ਹੋਣਾ ਸੀਗਾ ਉਹਨਾਂ ਨੇ, ਕਿਉਂਕਿ ਹਰ ਇੱਕ ਵਾਰੀ ਬਾਦਸ਼ਾਹਪੁਰੀ ਹੁੰਦੀ ਆ ਮੈਂ, ਇੱਥੋਂ ਹੀ ਅਸੀਂ ਕੇਕ ਵਗੈਰਾ ਕਟਿੰਗ ਕਰਦੇ ਹੁੰਦੇ ਹਾਂ। ਇਸ ਵਾਰੀ ਚਲੋ ਗਏ ਹੋਏ ਸੀਗੇ ਪਿੰਡ ਹਨਾ।
ਛੋਟਾ ਵੱਡਾ ਸਾਰਾ ਭਰ।
ਨਹੀਂ।
ਬਸ ਆ ਦੇ।
ਕੱਲ੍ਹ ਨੂੰ ਜਿਹੜਾ ਹੈਗਾ ਅਸੀਂ ਜਾਣਾ ਜੀ, ਮੈਂ ਜਾਣਾ ਆ ਅਤੇ ਬਹੁਤ ਵਧੀਆ ਮਨ ਲੱਗਿਆ ਹੋਇਆ ਸੀਗਾ। ਰਾਤ ਨੂੰ ਕਿੰਨੀ ਕਿੰਨੀ ਦੇਰ ਰਾਤ ਤੱਕ ਬੈਠ ਕੇ ਗੱਲਾਂ ਕਰੀ ਜਾਂਦੇ ਹੁੰਦੇ ਸੀਗੇ, ਕਿਉਂਕਿ ਮੈਂ ਇਕੱਲੀ ਤਾਂ ਰਹਿ ਵੀ ਨਹੀਂ ਸਕਦੀ। ਮੈਂ ਭੂਆ ਜੀ ਨੂੰ ਰੱਖ ਲਿਆ ਸੀਗਾ ਕਿਉਂਕਿ ਮੇਰਾ ਨਹੀਂ ਦਿਲ ਲੱਗਦਾ ਜੀ ਇਕੱਲੀ ਦਾ। ਮੈਂ ਕਿਹਾ ਵੀ ਤੁਸੀਂ ਰਹੋ ਜਿੰਨੇ ਦਿਨ ਮੈਂ ਰਹਿਣੀ ਆ।
ਮੀਡੀਆ ਨਾਲ ਜ਼ਿਆਦਾ ਤਿਆਰ ਹੋ ਗਈ ਹੈ।
ਹੁਣ ਫੇਰ ਸਿਰ ਬਾਹਾਂ ਨਵਾਵਾਂ
ਲੈ, ਮੈਂ ਤਾਂ ਖੋਲ ਦੂੰ ਮੀਡੀਆ ਹੁਣ।
ਖੋਲਣੀ ਨਹੀਂ ਹੁਣ, ਹਫ਼ਤੇ ਨੂੰ ਮੈਂ ਗੇੜਾ ਮਾਰਨਾ, ਉਵੇਂ ਹੀ ਹੋਣ ਕਰੀਆਂ ਹੋਈਆਂ। ਚੰਗਾ, ਚਾਹ ਪੀ ਲਓ।
ਆ ਸਾਡੀ ਕੁੜੀ ਚਾਹ ਨਾਲ ਨਹੀਂ ਰੱਜਦੀ ਭਾਈ, ਮੈਂ ਬੋਲਦੀ ਆ ਵੀ ਇਹ ਘੰਟੇ ਘੰਟੇ ਸਾਨੂੰ ਟਿਕਣ, ਅਸੀਂ ਟਿਕਣ ਨਹੀਂ ਦਿੰਦੇ ਸਾਨੂੰ, ਦੇ ਚਾਹ, ਦੇ ਚਾਹ।
ਆਹੋ, ਅਸੀਂ ਕੀ ਕਰੀਏ ਜਦੋਂ ਹੁਣ ਅਸੀਂ ਚਾਹ ਦੇ ਨਸ਼ੇ ਤੇ ਲੱਗੇ ਹੋਏ ਆ। ਜੇ ਜੇ ਦੁਕਾਨ ਤੂੰ ਕਿਹਾ ਚਾਹ ਦੇ
ਕੰਮ ਕਰਦੀ ਨਹੀਂ, ਡੱਕਾ ਨਹੀਂ ਤੋੜਦੀ। ਅਗਲਾ ਕਹੂ ਲੜਦੀਆਂ ਨੂੰ ਕੋਈ ਆਪਦੀ।
ਹੈਂ, ਭੂਆ ਕਹਿੰਦੇ ਨਹੀਂ ਹੁੰਦੇ ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਕਹਿੰਦੇ ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲਤੀਆਂ।
ਲੈ,
ਸੌ ਵਾਰ ਤਾਂ ਲੜਦੇ ਆ ਆਪਾਂ ਦਿਨ ਚ, ਹਨਾ? ਰੋਟੀ ਨਹੀਂ ਹਾਜ਼ਮੇ ਆਉਂਦੀ। ਇਹ ਮੈਨੂੰ ਗਾਲਾਂ ਕੱਢ ਦਿੰਦੇ ਨੇ, ਮੈਂ ਤਾਂ ਨਹੀਂ ਕੁਛ ਕਹਿੰਦੀ, ਪਰ ਚੱਲ ਵੱਡੇ ਨੇ, ਹੈਨਾ। ਫੋਨ ਕਰ ਲਿਆ ਕਰੀ ਹੁਣ ਮੈਨੂੰ ਰੋਜ਼ ਹੀ, ਨਹੀਂ ਮੇਰਾ ਉੱਥੇ ਜੀਅ ਨੀ ਲੱਗਣਾ, ਇਹ ਨਹੀਂ ਪਤਾ ਜਾ ਕੇ ਮੈਨੂੰ ਬੁਖਾਰ ਚੜ੍ਹ ਜੇ ਦਰੇਗ 'ਚ। ਠੀਕ ਹੈ,
ਮੇਰੇ ਡੈਡੀ ਡੈਡੀ ਕਹਿੰਦੇ ਹੁਣ ਮੈਨੂੰ ਵੀ ਫੋਨ ਲੈਣਾ ਹੀ ਪੈਣਾ।
ਹੋਰ ਨਾਲੇ ਮੇਰੇ ਪਾਪਾ ਨਾਲ ਗੱਲ ਕਰਾ ਦਿਆ ਕਰੀ, ਠੀਕ ਹੈ, ਲਾ ਕੇ।
ਠੀਕ ਹੈ।
ਮੇਰਾ ਤਾਂ ਜੀਅ ਨਹੀਂ ਲੱਗਣਾ ਹੁਣ ਕਿੰਨੇ ਦਿਨ। ਜਾ ਕੇ ਪਹਿਲਾਂ ਤਾਂ ਪਾਉਂਗੀ ਖੇਸ ਲੈ ਕੇ, ਹਨਾ ਬੂਆ? ਘਨੌਰੀ ਰਹਿ ਜਾਣੀ ਹੁਣ ਅੱਠ ਦਿਨ।
ਜੇ ਸਾਡੇ ਨਾਲ ਗੱਲ ਕਰੇਂਗੀ ਨਾ, ਜੇ ਕਹੇਂਗੀ ਭੂਆ ਨਾਲ ਗੱਲ ਕਰਾ ਦਿਓ, ਫੇਰ ਕਰਾਉਂਗੇ।
ਜੋ ਏਦਾਂ ਨਹੀਂ ਕਰਾਉਂਦੇ।
ਤੂੰ ਆਪਦੇ ਆਪ ਕਹੇਂਗਾ ਮੇਰੀ ਭਤੀਜ ਨੂੰ ਨਾ ਗੱਲ ਕਰਾਓ ਮੇਰੀ,
ਮੈਨੂੰ ਕੀ ਪਤਾ, ਉਹ ਉੱਧਰ ਸੁਣ ਲੈਂਦੇ ਨੇ ਕੋਠੀ 'ਚ।
ਫਿਰ ਤੂੰ ਕਹੇਂਗਾ ਭਈ ਮੇਰੀ ਗੱਲ ਕਰਾਓ ਲਵੇ ਦਿਨੇ, ਹਨਾ?
ਹਾਂ ਹਾਂ ਹਾਂ,
ਕਹਿ ਮੇਰੀ ਭਤੀਜ ਨੂੰ ਨਾ ਗੱਲ ਕਰਾ ਦੋ ਭਾਈ।
ਸ਼ਾਮ ਨੂੰ ਵੀ ਇਕੱਠੇ ਇਕੱਠੇ ਹੁੰਦੇ ਹੋਣਗੇ ਇਹ।
ਨਾ ਸ਼ਾਮ ਨੂੰ ਗਏ ਇੱਧਰ ਜਿਹੜਾ ਤੇ ਦਿਨੇ ਮੈਨੂੰ ਲੱਗਦਾ ਇਕੱਠੇ ਹੀ ਹੁੰਦੇ ਹਨਾ, ਵਿਹੜੇ 'ਚ ਧੁੱਪੇ, ਦਿਨੇ ਤਾਂ ਇਕੱਠੇ।
ਜਦਨੇ ਭੂਆ ਪੈਨਸ਼ਨ ਮੁੱਕੀ, ਪ- ਫੋਨ ਦੀ ਟੈਂਟਾ ਮਕਾਈ, ਫੋਨ ਲੈ ਲਈ।
ਮੈਨੂੰ ਲਾਉਣਾ ਨਹੀਂ ਆਉਂਦਾ।
ਉਹ ਨੰਬਰਾਂ ਜਿਹੜਾ ਲੈ ਲਈ ਦੂਜਾ ਕੀਪੈਡ ਜਿਹਾ
ਤੈਨੂੰ ਸੁੱਚਾਂ ਵਾਲਾ ਲੈ ਕੇ ਘਰੇ ਪਿਆ ਸਾਡੇ ਇੱਕ, ਦੇ ਕੇ ਜਾਵਾਂ?
ਨਵਾਂ ਪਿਆ ਲੈਣਾ ਜਮਾ।
ਮੇਰੇ ਨਾਲ ਗੱਲ ਤਾਂ ਕਰ ਲਿਆ ਕਰੂ, ਹਲੋ ਕੌਣ ਹਲੋ ਕਹਿੰਦੀਆਂ ਨੇ, ਹਲੋ।
ਬੱਚੇ ਦਾ ਕਰੋ ਭੂਆ ਭੂਆ ਬੱਚੇ ਦੇ ਚੱਕ ਲਿਆ ਕਰੇਗੀ।
ਆ ਵੱਜਦਾ ਤਾਂ ਚੱਕ ਲੈਣੀ ਆ, ਉਹ ਤਾਂ ਦੱਬ ਦਿੰਦੀ ਸੀ ਅੱਗੇ ਜਿਹੜਾ ਉਹ ਹੁੰਦਾ ਸੀ, ਫਿਰ ਉਹ ਚ ਬੋਲ
ਫਿਰ ਤੈਨੂੰ ਮੈਂ ਦੇ ਕੇ ਜਾਊਂ ਫੋਨ, ਠੀਕ ਹੈ?
ਹੁਣ ਨਹੀਂ ਆਉਂਦੀ।
ਪੈਸੇ ਵੀਰਾ ਪਾ ਦਿਆ ਕਰੂਗਾ ਤੇਰੇ ਫੋਨ 'ਚ।
ਇਹਨਾਂ ਦੇ ਮੁੰਡਿਆਂ ਨੇ ਕਹਿਣਾ ਸਾਡੀ ਬੁੜੀ ਪੱਟਦੀ ਇਹਨਾਂ ਦਾ।
ਕੁਝ ਨਹੀਂ ਕਹਿੰਦੇ ਵੀ ਸਾਡੀ ਬੁੜੀ ਨੂੰ ਤਾਂ ਪਤਾ ਨਹੀਂ ਕੀ ਕਰਕੇ ਤੋਰਿਆ।